ਚਹੇੜੂ ਨੈਸ਼ਨਲ ਹਾਈਵੇ ਤੋਂ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੱਸਦੀ ਹੈ ਕਿ ਸਵੇਰੇ ਸਵੇਰੇ ਨੈਸ਼ਨਲ ਹਾਈਵੇ ਚਹੇੜੂ ਤੇ ਇੰਸਟੀਚਿਊਟ ਦੇ ਸਾਹਮਣੇ ਉਸ ਸਮੇਂ ਹਾਹਾਕਾਰ ਮਚ ਗਈ, ਜਦੋਂ ਇੱਕ ਇਨੋਵਾ ਕਾਰ ਅਤੇ ਲੋਹੇ ਦੇ ਸਮਾਨ ਨਾਲ ਲੋਡਡ ਟਰੱਕ ਵਿਚਕਾਰ ਭਿਆਨਕ ਟੱਕਰ ਹੋ ਗਈ ਅਤੇ ਕਾਰ ਵਿੱਚ ਸਵਾਰ ਦੋ ਵਿਅਕਤੀਆਂ ਦੀ ਮੌਤ ਹੋ ਗਈ ਤੇ ਤਿੰਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਇੱਕ ਔਰਤ ਵੀ ਸ਼ਾਮਿਲ ਹੈ। ਹੋਰ ਦੱਸਦੀ ਹੈ ਕਿ ਜ਼ਖਮੀਆਂ ਨੂੰ ਮੁੱਢਲੇ ਟ੍ਰੀਟਮੈਂਟ ਲਈ ਨਜ਼ਦੀਕ ਦੇ ਇੱਕ ਹਸਪਤਾਲ ਵਿਖੇ ਭੇਜਿਆ ਗਿਆ ਤੇ ਰਾਹਗੀਰਾਂ ਦੀ ਮਦਦ ਨਾਲ ਗੱਡੀ ਨੂੰ ਸਾਈਡ ਤੇ ਕਰਵਾਇਆ ਗਿਆ। ਮੌਕੇ ਤੇ ਪੁੱਜੀ ਸੜਕ ਸੁਰੱਖਿਆ ਫੋਰਸ ਦੀ ਹਾਈਵੇ ਪੁਲਿਸ ਟੀਮ ਦੇ ਅਧਿਕਾਰੀ ਅਤੇ ਰਾਹਗੀਰਾਂ ਨੇ ਦੱਸਿਆ ਕਿ ਹਾਦਸੇ ਦਾ ਅਸਲੀ ਕਾਰਨ ਸਾਹਮਣੇ ਨਹੀਂ ਆ ਸਕਿਆ ਤੇ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਰਾਹਗੀਰਾਂ ਨੇ ਹੋਰ ਦੱਸਿਆ ਕਿ ਜ਼ਖਮੀ ਔਰਤ ਅਤੇ ਦੋ ਹੋਰਨਾਂ ਦੀ ਹਾਲਤ ਵੀ ਨਾਜ਼ੁਕ ਹੈ, ਜੋ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਹਨ। ਪੂਰਾ ਮਾਮਲਾ ਦਿਖਾਉਂਦੇ ਹਾਂ ਇਸ ਵੀਡੀਓ ਦੇ ਅੰਦਰ, ਜਿਸ ਨੂੰ ਦੇਖ ਕੇ ਸਾਰਿਆਂ ਦੀਆਂ ਅੱਖਾਂ ਭਰ ਆਈਆਂ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਇਹ ਰਿਪੋਰਟ।
ਮੇਰਾ ਨਾਮ ਭਾਜੀ ਕੁਲਦੀਪ ਸਿੰਘ।
ਅੱਛਾ, ਤੁਸੀਂ ਇੱਥੋਂ ਗੁਜ਼ਰ ਰਹੇ ਸੀ ਕਿ ਕੀ ਮ- ਮਸਲਾ ਹੋਇਆ ਸਰ?
ਮੈਂ ਜਲੰਧਰ ਅੱਧਾ ਘੰਟਾ ਪਹਿਲਾਂ ਚੱਲਾ ਸੀਗਾ ਭਾਜੀ। ਆਹ ਬੰਦਾ ਡੈੱਡ ਸੀਗਾ, ਕੰਡਕਟਰ ਸਾਈਡ ਤੇ ਜਿਹੜਾ ਸੀਗਾ, ਇਹ ਡੈੱਡ ਸੀਗਾ ਪਹਿਲਾਂ ਹੀ ਉਦੋਂ ਹੀ।
ਓਕੇ।
ਉਹਦੇ ਸਾਹ ਚੱਲਦੇ ਸੀਗੇ ਡਰਾਈਵਰ ਦੇ ਉਦੋਂ, ਜਦੋਂ ਟਰੈਕਟਰ ਨਾਲ ਗੱਡੀ ਪਾ ਕੇ ਖਿੱਚਦੇ ਪਏ ਸੀ ਅੱਧਾ ਘੰਟਾ ਪਹਿਲਾਂ, ਜਦੋਂ ਟਰੈਕਟਰ ਪਿੱਛੇ ਪਾ ਕੇ ਗੱਡੀ ਪਿੱਛੇ ਨੂੰ ਖਿੱਚੀ ਇਹਨਾਂ ਨੇ, ਉਦੋਂ ਮੈਂ ਜਲੰਧਰ ਨੂੰ ਜਾਂਦਾ ਹੈਗਾ, ਮੈਂ ਬੱਚੇ ਨੂੰ ਛੱਡਣ ਗਿਆ ਹੈਗਾ।
ਅੱਛਾ। ਕਿੰਨੇ ਵਜੇ ਦਾ ਟਾਈਮ ਸੀਗਾ ਭਾਈ?
ਇੱਥੋਂ ਅੱਧਾ ਘੰਟਾ ਪਹਿਲਾਂ, ਹੁਣ ਦੇਖ ਲਓ ਜਿੰਨਾ ਟਾਈਮ ਹੈਗਾ ਹੁਣ, ਇੱਥੋਂ ਅੱਧਾ ਘੰਟਾ ਪਹਿਲਾਂ ਅੱਠ ਵਜੇ ਤੋਂ ਅੱਧਾ ਘੰਟਾ ਪਹਿਲਾਂ ਸਾਢੇ ਸੱਤ ਦੀ ਗੱਲ ਆ।
ਅੱਛਾ, ਕੀ ਲੱਗਦਾ ਕਿਹਦੀ ਗਲਤੀ ਹੈ? ਮੂਹਰੇ ਟਰੱਕ ਖੜਾ, ਪਿੱਛੇ ਗੱਡੀ ਖੜੀ, ਗੱਡੀ ਕਾਫੀ।
ਇਹ ਇਹ ਉਹ ਤਾਂ ਖੜਾ ਹੀ ਆ, ਕਹਿੰਦੇ ਪਿੱਛੇ ਮਾਰੀ ਇਹਨੇ ਲਿਆ ਕੇ ਜੀ। ਇਹਦੇ ਪਿੱਛੇ ਗੱਡੀ ਹੋਰ ਲੱਗੀ, ਉਹ ਕਿਤੇ ਲੈ ਗਿਆ ਭਜਾ ਕੇ, ਪੁਲਿਸ ਦੇ ਆਉਣ ਤੋਂ ਪਹਿਲਾਂ ਜਿਹੜਾ ਭਜਾ ਕੇ ਲੈ ਗਿਆ ਗੱਡੀ ਉਹ।
ਇਸ ਗੱਡੀ ਵਿੱਚ ਕਿੰਨੇ ਜਾਣੇ ਸੀਗੇ?
ਇਹ ਨਹੀਂ ਮੈਨੂੰ ਪਤਾ। ਇੱਕ ਇੱਕ ਬੰਦੇ ਨੂੰ ਪ੍ਰਾਈਵੇਟ ਗੱਡੀ 'ਚ ਲੈ ਗਿਆ ਜੀ, ਇੱਕ ਐਂਬੂਲੈਂਸ 'ਚ ਲੈ ਗਿਆ, ਇੱਕ ਲੇਡੀਜ਼ ਨੂੰ ਲੈ ਗਿਆ, ਉਹ ਜੋਲ ਹਸਪੀਟਲ ਲੈ ਕੇ ਆਇਆ।
ਅੱਛਾ, ਔਰ ਕੀ ਲੱਗਦਾ ਹੈ ਕਿ ਤੁਸੀਂ ਤਾਂ ਡਰਾਈਵਰ ਉੱਥੇ ਪਿਆ ਸੀਗਾ?
ਡਰਾਈਵਰ ਗੱਡੀ ਦੇ ਵਿੱਚ ਤੜਫਦਾ ਪਿਆ ਸੀਗਾ ਜੀ, ਗੱਡੀ ਪਿੱਛੇ ਨੂੰ ਖਿੱਚੀ ਉਹਨਾਂ ਨੇ, ਯਾਨੀ ਕਿ ਟਰੈਕਟਰ ਨਾਲ ਪਾ ਕੇ।
ਅੱਛਾ ਅੱਛਾ।
ਮੈਂ ਉਦੋਂ ਜ- ਜਲੰਧਰ ਨੂੰ ਜਾਂਦਾ ਪਿਆ, ਮੈਂ ਰੁਕ ਕੇ ਦੇਖ ਕੇ ਗਿਆ ਮਾੜਾ ਜਿਹਾ।
ਉਹ ਉਹ ਲੋਕ ਉਹ ਲੋਕ ਕੌਣ ਸੀ? ਉਹ ਮੁਸਾਫਰ ਸੀ, ਉਹ ਵੀ ਟਰੈਕਟਰ ਵਾਲੇ ਕੌਣ ਸੀਗੇ?
ਪਤਾ ਨਹੀਂ ਭਾਜੀ, ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ ਕੁਝ ਵੀ।
ਤੁ- ਤੁਸੀਂ ਕਾਹਤੇ ਸੀ ਤੁਸੀਂ ਕਾਹਤੇ ਸੀ ਭਾਜੀ?
ਮੈਂ ਤਾਂ ਬਾਈਕ ਤੇ ਆਪਣੀ ਤੇ ਜਾਂਦਾ ਪਿਆ ਸੀ, ਜਲੰਧਰ ਨੂੰ ਬੱਚੇ ਨੂੰ ਛੱਡਣ ਗਿਆ ਸੀਗਾ ਜੀ। ਮੈਂ ਤਾਂ ਉਦੋਂ ਜਾਂਦਾ ਸੀਗਾ, ਉਦੋਂ ਮੈਂ ਦੇਖਿਆ ਸੀਗਾ ਇੱਦਾਂ।
ਕੀ ਕੀ ਲੱਗਦਾ ਹੈ ਕਿ ਹਾਦਸੇ ਦਾ ਕਾਰਨ ਕੀ ਹੋ ਸਕਦਾ?
ਪਤਾ ਨਹੀਂ ਭਾਜੀ, ਇਹ ਆਪਾਂ ਨੂੰ ਨਹੀਂ ਕੁਝ ਵੀ। ਪਹਿਲਾਂ ਲੱਗੀ ਸੀਗੀ ਗੱਡੀ ਜਦੋਂ ਮੈਂ ਇੱਥੋਂ ਲੰਘ ਕੇ ਗਿਆ ਜੀ ਪਹਿਲਾਂ, ਗੱਡੀ ਪਹਿਲਾਂ ਲੱਗੀ ਸੀਗੀ ਭਾਜੀ।
ਅੱਛਾ, ਆਹ ਟਰੱਕ ਵਾਲਾ ਭੱਜ ਗਿਆ ਸੀ ਜਾਂ ਇੱਥੇ ਹੀ ਹੈ?
ਪਤਾ ਨਹੀਂ ਭਾਜੀ, ਆਪਾਂ ਨੂੰ ਨਹੀਂ ਇਸ ਗੱਲ ਦਾ ਕੁਝ ਵੀ ਪਤਾ।
ਉਦੋਂ ਪੁਲਿਸ ਸੀਗੀ ਮੌਕੇ ਤੇ?
ਨਹੀਂ ਜੀ ਭਾਜੀ।
ਗੱਲਬਾਤ ਕਰੀ, ਧੰਨਵਾਦ। ਤੇ, ਅ, ਲੰਘ ਰਹੇ ਸੀ ਇੱਥੋਂ?
ਮੈਂ ਹਾਈਵੇ ਤੋਂ ਲੰਘਦਾ ਪਿਆ ਸੀ ਭਾਜੀ।
ਅੱਛਾ ਜੀ।
ਇਹ ਟਰਾਂਸ ਜਿਹੜੀਆਂ ਪੱਤੀਆਂ ਜਿਹੜੀਆਂ ਟਰਾਂਸਪੋਰਟ ਟਰੱਕ ਦੀਆਂ ਨਾ, ਜਿੰਨੀਆਂ ਇਹ ਜਿੰਨੀਆਂ ਵੀ ਬਾਹਰ ਨਿਕਲੇ ਟਰ- ਜਿਹੜਾ ਵੀ ਮਾਲ ਪਾਏ ਘੱਲਦਾ, ਇਹ ਗੱਡੀਆਂ ਨਾਲ ਘੱਲੇ ਜਾਵਣ, ਇਹ ਸਾਰੀਆਂ ਬੌਂਡ ਕੀਤੀਆਂ ਜਾਣ।
ਕਾਨੂੰਨ ਵਿਭਾਗ ਦਾ ਜੀ ਇਹਦਾ ਤਾਂ
ਇਹ ਮਾਲ ਸਾਰਾ ਟਰਾਲੇ ਉੱਤੇ ਪਾ ਕੇ ਆਵੇ।
ਜੀ।
ਕੋਈ ਨਾਂ ਨੂੰ ਹੈ ਨਹੀਂ ਗਾ ਪਿਆ ਭੈਣ ਚੋਦ
ਜਿਹੜਾ ਬਾਹਰੋਂ ਕੰਟੇਨਰ ਆਉਂਦਾ ਨਾ, ਉੱਤੇ ਮਾਲ ਮੈਂ ਕਹਿੰਦਾ ਜਿਹੜਾ ਭਾਜੀ ਬਾਹਰੋਂ ਕੰਟੇਨਰ ਦਾ ਮਾਲ ਆਉਂਦਾ ਨਾ ਜੀ, ਉੱਤੇ ਜਿੰਨਾ ਮਰਜ਼ੀ ਵਾਲਾ ਟਰੱਕਾਂ ਉੱਤੇ ਮਾਲ ਡਾਲਾ ਖੋਲ ਕੇ ਆਵੇ, ਪੁਲਿਸ ਟੈਟ ਹੋ ਜਾਵੇ, ਇਹਨਾਂ ਦੀ ਮੰਜੀ ਕਰ ਦੇਵੇ ਟਰਾਂਸਪੋਰਟ ਦੀ।
ਸੋ ਜੀ।
ਟਰਾਂਸਪੋਰਟ ਦੀ ਮੰਡੀ ਕਰ ਦੇਵੇ, ਪੁਲਿਸ ਟੈਟ ਨਹੀਂ ਹੁੰਦੀ।
ਸਰ, ਪੁਲਿਸ ਕਾਫੀ ਸਤਰਕ ਆ, ਪ- ਕਾਫੀ ਕਰਦੀ ਹੈ, ਲੇਕਿਨ ਇਹ ਤਾਂ ਜਿਹੜੇ ਸੰਬੰਧਿਤ ਪ੍ਰਸ਼ਾਸਨਿਕ ਅਧਿਕਾਰੀ, ਉਹਨਾਂ ਦਾ ਫਰਜ਼ ਬਣਦਾ ਜਿੱਥੋਂ ਗੱਡੀਆਂ ਪਾਸ ਹੁੰਦੀਆਂ ਜਿੱਥੋਂ।
ਉਹ ਨਹੀਂ, ਪੁਲਿਸ ਮਹਿਕਮਾ ਟੈਟ ਹੋ ਜਾਵੇ ਨਾ ਭਾਜੀ। ਭਾਜੀ ਜਿਹੜਾ ਜਿੱਥੇ ਮਰਜੀ ਜਿੱਥੋਂ ਮਰਜੀ ਮਾਲ ਨਿਕਲਦਾ ਨਾ ਜੀ, ਉਹਨੂੰ ਚਾਹੀਦਾ ਮਾਲ ਨਹੀਂ ਹੋਣਾ ਚਾਹੀਦਾ ਏਦਾਂ ਖੁੱਲਾ ਮਾਲ ਕਦੀ ਨਹੀਂ ਹੋਣਾ ਚਾਹੀਦਾ, ਬੰਦ ਆਵੇ।
ਸਰ, ਇਦਾਂ ਦਾ ਸਭ ਤੋਂ ਵੱਡਾ ਦੋਸ਼ੀ ਤਾਂ ਉਹ ਜਿੱਥੋਂ ਮਾਲ ਇਹ ਬਣ ਕੇ ਆਉਂਦਾ, ਜਿੱਥੋਂ ਇਹ ਗੱਡੀ ਤਿਆਰ ਹੁੰਦੀ, ਲੋਡ ਹੁੰਦੀ ਆ।
ਭਾਜੀ ਜਿੱਥੋਂ ਜਿੱਥੋਂ ਮਾਲ ਲੋਡ ਹੋਏ ਨਾ, ਉਹ ਬੰਦੇ ਦੀ ਬਹੁਤ ਵੱਡੀ ਗਲਤੀ ਆ।
ਸਭ ਤੋਂ ਵੱਡੀ ਗਲਤੀ ਉਹਦੀ, ਇਸ ਗੱਲ ਮੰਨਦੇ ਆ?
ਮੰਨਦਾ ਭਾਜੀ, ਸੌ ਪਰਸੈਂਟ ਮੈਂ ਰਿਟਰਨ ਚ ਲਿਖ ਕੇ ਦੇਣ ਤੇ ਆਇਆ।
ਹੁਣ ਪੁਲ ਹੁਣ ਪੁਲਿਸ ਵਾਲੇ ਉਸ ਟਾਈਮ ਮੌਕੇ ਤੇ ਤਾਂ ਹੁੰਦੇ ਨਹੀਂ ਜਦੋਂ ਗੱਡੀ ਲੋਡ ਹੁੰਦੀ ਆ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਭਾਜੀ, ਪਰ ਆਹ ਕੰਮ ਗਲਤ ਆ। ਸਵੇਰੇ ਸਵੇਰੇ ਬੰਦੇ ਸੌ ਬੰਦੇ ਕੰਮਾਂ ਕਾਰਾਂ ਤੇ ਆ ਰਹੇ ਆ ਜੀ, ਮਨ ਕਿੰਨਾ ਪਰੇਸ਼ਾਨ ਕਿ ਇਹਦਾ ਪਰਿਵਾਰ ਉੱਜੜ ਗਿਆ, ਘਰ ਦਾ ਘਰ।
ਜੀ। ਸਰ, ਕੀ
ਇਹ ਦੱਸੋ ਇਹ ਦੱਸੋ ਪੰਜ ਚਾਰ ਹਜ਼ਾਰ ਰੁਪਈਏ ਭਾੜਾ ਵੱਧ ਲੈ ਕੇ ਕੀ ਸਾਡੀ ਸਾਰੀ ਜ਼ਿੰਦਗੀ ਨਿਕਲ ਜਾਣੀ ਆ?
ਸਰ ਤੁਸੀਂ
ਦੋ ਮਹੀਨਿਆਂ ਦੀ ਰੋਟੀ ਨਿਕਲ ਸਾਡੀ ਤੁਰਨੀ।
ਤੁਸੀਂ ਜ਼ਿੰਮੇਵਾਰ ਨਾਗਰਿਕ ਹੋ, ਕੀ ਲੱਗਦਾ ਹੈ ਕਿ ਪ੍ਰਸ਼ਾਸਨ ਨੂੰ ਕਿਸ ਤਰ੍ਹਾਂ ਕਦਮ ਚੁੱਕਣੇ ਚਾਹੀਦੇ ਜਿਹੜੇ ਬਾਰ-ਬਾਰ ਹਾਈਵੇ ਤੇ ਹੀ ਇੱਦਾਂ ਦੇ ਹਾਦਸੇ?
ਇਹ ਭਾਜੀ ਹਾਈਵੇ ਤੀਜਾ ਐਕਸੀਡੈਂਟ ਹੋ ਗਿਆ ਜੀ। ਪਰਸੋਂ ਐਲਪੀ ਵਾਲੇ ਪੁਲ ਤੇ ਦੇਖਿਆ, ਇੱਕ ਜਨਾਨੀ ਡੈਥ ਹੋਈ ਐਕਟਿਵਾ ਟਰੱਕ ਨਾਲ। ਆਹ ਨੋ ਵਾਲਾ ਦੇਖ ਲਿਆ ਜੀ।
ਓਕੇ,
ਇਹ ਦੇਖ ਕੇ ਲੱਤਾਂ ਸਾਡੀਆਂ ਉੱਤੇ ਕੰਬਣ ਲੱਗ ਪੈਂਦੀਆਂ। ਅਸੀਂ ਕੀ ਨਿਆਣੇ ਰੋਟੀ ਕਮਾ ਕੇ ਖਾਣੀ ਰੋਡ ਤੇ ਚੱਲ ਕੇ?
ਬਿਲਕੁਲ ਸਰ, ਤੁਹਾਨੂੰ ਉਹ ਗੱਲ ਜ਼ਿਕਰਯੋਗ ਹੈ ਕਿ ਤੁਹਾਨੂੰ ਇੰਨਾ ਦੁੱਖ ਦੇਖ ਕੇ ਹੋਇਆ, ਸੁਣ ਕੇ ਹੋਇਆ, ਔਰ ਜਿਨ੍ਹਾਂ ਦੇ ਬੰਦੇ ਚੱਲ ਗਏ ਉਹਨਾਂ ਨੂੰ ਕਿੰਨਾ ਦੁੱਖ ਹੋਇਆ ਹੋਊਗਾ।
ਮੈਂ ਇਹ ਦੇਖਿਆ ਨਹੀਂ ਜਾਂਦਾ ਬਰਦਾਸ਼ਤ। ਉਹੀ ਤਾਂ ਗੱਲ ਹੀ ਆ ਭਾਜੀ, ਇਹ ਸ- ਸੋਚਦੀ ਨਹੀਂ ਵੀ ਪਬਲਿਕ, ਲੋਕਾਂ ਦੇ ਘਰਾਂ ਦੇ ਘਰ ਉੱਜੜ ਗਏ ਇਹ ਡਾਲਿਆਂ ਦੇ ਚੱਕਰ 'ਚ। ਇਹ ਇਹ ਲੋਡ ਇਦਾਂ ਹੋਣਾ ਨਹੀਂ ਚਾਹੀਦਾ। ਵੈਗਨ ਜਿੱਥੋਂ ਲੋਡ ਹੁੰਦਾ ਨਾ, ਉਸ ਬੰਦੇ ਨੇ ਛਿੱਤਰ ਫੇਰਿਆ ਜਾਵੇ ਰੂਹ ਨਾਲ।
ਬਿਲਕੁਲ ਜੀ।
ਓਕੇ ਭਾਈ, ਸਤਿ ਸ਼੍ਰੀ ਅਕਾਲ।
ਜੀ, ਕੀ ਮਾਮਲਾ ਸਰ?
ਸਾਨੂੰ ਤਾਂ ਹੈਲਪਲਾਈਨ ਤੋਂ ਫੋਨ ਆਇਆ ਜੀ ਕਪੂਰਥਲਿਓਂ, ਤੇ ਕੁਛ ਫੋਨ ਤੋਂ ਤੁਹਾਨੂੰ ਟਾਈਮ ਦੱਸ ਦਿੰਦਾ ਕਿੰਨੇ ਵਜੇ ਦਾ।
ਕਿੰਨੇ ਵਜੇ ਫੋਨ ਆਇਆ ਸੀ?
ਸੱਤ ਵੱਜ ਕੇ ਸਤਾਰਾਂ ਮਿੰਟ ਤੇ ਆਇਆ ਜੀ।
ਤੁਸੀਂ ਕਿੰਨੇ ਵਜੇ ਪਹੁੰਚੇ?
ਅਸੀਂ ਨਾਲ ਹੀ ਦਸ ਮਿੰਟ 'ਚ ਪਹੁੰਚ ਗਏ।
ਜਦੋਂ ਤੁਸੀਂ ਸਰ ਆਏ, ਕੀ ਦੇਖਿਆ, ਕੀ ਮਾਹੌਲ ਸੀਗਾ?
ਇਹ ਮਾਹੌਲ ਜਿਹੜੇ ਹੈਗੇ ਕਿ ਗ- ਉਹ ਸਾਡੇ ਆਉਣ ਤੋਂ ਪਹਿਲਾਂ ਤਿੰਨ ਜਿਹੜੇ ਦੱਸਦੇ ਕਿ ਇੱਕ ਲੇਡੀ, ਦੋ ਬੰਦੇ ਜਿਹੜੇ ਨਾ ਜੌਹਲ ਹਸਪਤਾਲ ਘੱਲ ਦਿੱਤੇ ਸੀ, ਤੇ ਜਿਹੜੇ ਦੋ ਬੰਦੇ ਵਿੱਚ ਫਸੇ ਪਏ ਸੀਗੇ।
ਜੀ।
ਇਹ ਗੱਡੀ ਨੋਵਾ ਜਿਹੜੀ ਸੀਗੀ ਟਰੱਕ ਦੇ ਵਿੱਚ ਲੱਗੀ ਆ, ਤੇ ਉਹ ਗੱਡੀ ਬਿਲਕੁਲ ਡੈਮੇਜ ਸੀਗੀ, ਉਹਨੂੰ ਵਿੱਚ ਫਸੇ ਪਏ ਸੀਗੇ, ਅਸੀਂ ਨਾਲ ਹੋ ਕੇ ਇੱਕ ਕਢਵਾਏ ਆਣ ਕੇ।
ਜੀ। ਸੋ ਕੀ ਲੱਗਦਾ ਕਿ ਗ- ਹਾਦਸਾ ਬੜਾ ਜ਼ਬਰਦਸਤ ਹੈ ਔਰ ਕੀ ਕਾਰਨ ਹੋ ਸਕਦੇ?
ਕਾਰਨ ਇਹ ਤਾਂ ਹੁਣ ਡਰਾਈਵਰ ਦੀ ਦੇਖੋ ਝੋਕ ਲੱਗਣ ਕਰਕੇ ਚਾਹੇ ਹੋ ਸਕਦਾ ਜੀ, ਚਾਹੇ ਕੋਈ।
ਤੇ ਟਰੱਕ ਵਾਲਾ ਫਰਾਰ ਹੋ ਗਿਆ ਜਾਂ ਇੱਥੇ?
ਟਰੱਕ ਵਾਲਾ ਫਰਾਰ ਆ ਜੀ।
ਕੀ ਸੀਗਾ ਟਰੱਕ ਦੇ ਵਿੱਚ, ਕਿੱਥੋਂ,
ਟਰੱਕ ਦੇ ਵਿੱਚ ਸਰੀਆ ਪ- ਲੱਦਿਆ ਜੀ, ਉਹ ਦੂਜਾ ਪੱਤੀਆਂ ਜੀਆਂ।
ਕਿਹੜੀ ਜਗ੍ਹਾ ਸਰ ਇਹ?
ਇਹ ਹੈਗੀ ਆ ਰੋਇਲ ਕਿੰਗ ਦੇ ਸਾਹਮਣੇ ਆ ਜੀ, ਫਗਵਾੜੇ ਤੋਂ ਜਲੰਧਰ ਰੋਡ ਤੇ।
ਜੀਟੀ ਰੋਡ ਚਹੇੜੂ ਤੇ।
ਹਾਂ, ਹਵੇਲੀ ਲਾਗੇ ਹੋਇਆ ਕੱਲ੍ਹ।
ਹਵੇਲੀ ਦੇ ਲਾਗੇ ਹੀ ਆ ਜੀ।
ਸੋ ਹਾਈਵੇ ਤੇ ਕਿੰਨੇ ਅੱਜ ਮੁ- ਜਿਹੜੇ ਮੁਲਾਜ਼ਮ ਤਾਇਨਾਤ ਆ?
ਹਾਈਵੇ ਤੇ ਤਾਦਾਦ ਮੈਂ ਨਾਲ ਤਿੰਨ ਜਣੇ ਆ ਸੀ।